ਦੀ, ਕਮਲ ਮਨਜੋਤ ਦੀ, ਸੁੱਚਾ ਬ੍ਰਦਰ ਦੀ, ਨਿਊਜ਼ੀਲੈਂਡ ਵਾਲਿਆਂ ਦੀ ਟੀਮ ਖੇਡ ਰਹੀ ਹੈ। ਜੰਡਿਆਲੇ ਦੇ ਜਤਿੰਦਰ ਯੋਲ ਦਾ ਵੱਡਾ ਯੋਗਦਾਨ ਹੈ, ਵੱਡਾ USA ਦਾ ਹੈ। ਸਾਹਮਣੇ ਬਾਜਵਾ ਵਾਲਾ ਹੈ ਇੰਦੂ, ਇਸ ਵੇਲੇ ਬਿੰਦੂ ਅੰਕੇ ਹੋਣਾਂ ਦੇ ਪਿੰਡ ਦਾ, ਇੰਦਰਪਾਲ ਦੇ ਪਿੰਡ ਦਾ ਮੁੰਡਾ ਹੈ। ਪਰ ਜੱਗੂ, ਜੱਗੂ, ਦੁਨੀਆ ਕਹਿੰਦੀ ਹੈ, ਆਹ ਸਿੱਧੂ ਵਾਂਗੂ ਮੁੰਡਾ ਕਹਿੰਦੇ ਸਿੱਧਾ ਹੀ ਉਹ ਚੱਲਦਾ, ਖਰੇ ਖਰੇ ਰੇਡਰਾਂ ਨੂੰ ਪਾਲੇ ਵਿੱਚ ਠੱਲਦਾ। ਇਹ ਹੈ ਨੌਜਵਾਨ ਜੱਗੂ ਹਾਕਮ ਵਾਲੀਆ।
ਹਾਕਮ ਵਾਲੀਆ ਕਿ ਸਾਡੀ ਮੁੱਢ ਤੋਂ ਫਿਤਰਤ ਹਾਣ ਦੀ ਏ, ਰਹੀ ਵੰਝ ਬਰਾਬਰ ਗੱਡਣ। ਲੈ ਵੀ ਅਮਨੇ, ਮੈਨੂੰ ਪੁੱਛਿਆ, ਇਹ ਕਹਿੰਦਾ ਮੇਰਾ ਗਾਉਂ ਜਿਹੜਾ ਦਿੱਲੀ ਦੇ ਲਾਗੇ ਆ। ਹੁਣ ਇਹ ਕਹਿ ਦਈਏ ਵੀ ਇੰਦਰਪਾਲ ਦੀ ਮਾਰ ਦਿੱਲੀ ਤੱਕ ਆ। ਬਾਜਵੇ ਵਾਲੇ ਦਾ ਕਹਿੰਦੇ ਚਹੇਤਾ ਇਹ ਵੀ ਬਣ ਜਾਣਾ ਹੁਣ ਆਉਣ ਵਾਲੇ ਟਾਈਮ 'ਚ। ਦੇਸੀ ਦੀ ਰੇਡ। ਲੈ ਵੀ ਲੋਪੋ ਵਾਲਿਆ, ਕਰ ਗੱਲ।
ਲਓ ਸਾਹਮਣੇ ਇਸ ਵੇਲੇ ਸੱਤੂ, ਸੱਤੂ ਹੈ, ਖਡੂਰ ਸਾਹਿਬ ਵਾਲਾ ਹੈ, ਸਿਰੇ ਦਾ ਜਾਫੀ ਹੈ, ਕੰਮੂ ਭਲਵਾਨ ਦਾ ਚੰਡਾ ਹੋਇਆ ਹੈ। ਮਾਝੇ ਦਾ ਮਝੈਲ ਹੈ। ਆ ਕੋਸ਼ਾ ਯਾਰ, ਸਾਹਮਣੇ ਕਬੱਡੀ। ਲੈ ਵੀ ਨਿਰਵੈਰ ਸਾਹਿਬ, ਦੇਖ ਮੁੰਡੇ ਦੇ ਐਕਸ਼ਨ, ਟੱਕਰ ਸਿਰੇ ਦੀ ਹੈ, ਬਾਲੇ ਵਾਲਾ ਕੱਪ ਚੱਲਦਾ, ਇਕੱਠ ਹੋ ਗਿਆ ਭਾਰੀ, ਮੇਜਰ ਲੀਗ ਖੇਡੀ ਜਾਂਦੀ ਹੈ, ਜਿਹਦੀ ਕੌਡੀ ਵਿੱਚ ਸਰਦਾਰੀ। ਆਓ ਵੇਖ ਲੈ ਵੀ ਇਸ ਵੇਲੇ।
ਸ਼ੰਕਰ ਦੀ ਆ ਕਰਾਈ ਜਾਂਦਾ।
ਡੱਗੋ ਵਾਲਾ ਸ਼ਰਨਾ ਹੈ, ਡੱਗੋ ਵਾਲਾ ਸ਼ਰਨਾ ਸਾਹਮਣੇ ਵੇਖਦਾ ਹੈ। ਇਸ ਵੇਲੇ ਬੋਲਿਆ ਹੋਇਆ ਧਾਵਾ, ਟੱਕਰ ਸਿਰੇ ਦੀ ਹੈ। ਫੂਲਿਆ, ਆ ਫੂਲਿਆ, ਏ ਵੱਜਦਾ ਪੰਪ, ਵੱਜਦਾ ਪੰਪ, ਏ ਚੱਕੇ ਜਾਮ ਹੋ ਗਏ। ਵਾਹ ਓਏ ਗੱਭਰੂ ਐ। ਸ਼ਾਹਕੋਟ ਜੱਟੀ ਨੂੰ ਵੀ ਦਿਨ ਕਈ ਹੋ ਗਏ ਐ, ਸ਼ਾਹਕੋਟ ਜੱਟੀ ਨੂੰ ਵੀ ਦਿਨ ਕਈ ਹੋ ਗਏ ਐ।